ਸਾਰੇ ਦਰਸ਼ਕ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਣੇ ਕੋਲੇ ਬਾਈ ਜੀ ਪਹੁੰਚੇ ਸੀ ਰਾਜਸਥਾਨ ਤੋਂ। ਦੇਖੋ ਕਿ ਕਿੰਨੇ ਮਿਹਨਤੀ ਹੈਗੇ ਤੇ ਕੀ ਸਮਾਨ ਆ, ਪਹਿਲਾਂ ਇਹਨਾਂ ਨੂੰ ਪੁੱਛਦੇ ਆ, ਮਿਲਦੇ ਆ। ਬਾਈ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਉਹਦਾ ਨਾਮ ਦੱਸਿਓ ਜੀ।
ਨਾਮ ਜੀ, ਮੇਰਾ ਨਾਮ ਕਾਲਾ ਹੈ।
ਅੱਛਾ, ਤੇ ਪਿੰਡ ਕਿਹੜਾ ਜੀ?
ਪਿੰਡ ਆਪਣਾ ਹਨੂੰਮਾਨਗੜ੍ਹ ਕੋਲੇ ਹੈਗਾ ਜੀ, ਪੱਕਾ ਸਾਰਨਾ ਪਿੰਡ ਹੈ।
ਪੱਕਾ ਸਾਰਨਾ।
ਤੇ ਸਟੇਟ ਆ ਗਈ ਜੀ ਰਾਜਸਥਾਨ?
ਹਾਂ, ਰਾਜਸਥਾਨ ਆ ਗਈ ਜੀ।
ਰਾਜਸਥਾਨ।
ਅੱਛਾ, ਉਧਰੋਂ ਹੀ ਲਿਆਉਣੇ ਆਪਾਂ ਸਾਰਾ ਸਮਾਨ ਇਹ?
ਹਾਂ, ਉਧਰੋਂ ਲਾਉਂਦੇ ਆ, ਜੀਰਾ ਲੈ ਕੇ ਆਉਂਦੇ ਆ ਪਿਓਰ।
ਅੱਛਾ, ਹੋਰ ਕੀ ਕੀ ਹੁੰਦਾ ਜੀ?
ਇਹ ਸ- ਧਨੀਆ ਰਾਜਸਥਾਨ ਦਾ, ਸਾਬਤਾ ਧਨੀਆ।
ਅੱਛਾ, ਇਹ ਮਾਰੂ ਹੋਊਗਾ ਨਾ ਜੀ?
ਹਾਂਜੀ ਹਾਂ।
ਹਾਂ, ਮਾਰੂ ਹੈ, ਬਣਾ ਰਹੇ ਸਭ ਤੋਂ ਹੁੰਦਾ ਨਾ। ਆ ਸੌਂਫ ਹੁੰਦੀ ਹੈ, ਵੱਡੀ ਵੱਡੀ
ਅੱਛਾ,
ਆ ਸੌਫ।
ਸੌਂਫ ਹੈ ਰਾਜਸਥਾਨ ਦੀ।
ਹਾਂਜੀ।
ਮੇਥੀ ਵੀ ਹੈਗੀ, ਕਾਲਾ ਲੂਣ ਵੀ ਹੈਗਾ।
ਹਾਂ,
ਹਾਂ
ਅੱਛਾ, ਇਹ ਸ- ਸਾਰਾ ਸਮਾਨ ਆਪਾਂ ਉਧਰੋਂ ਹੀ ਲਿਆਉਣੇ ਆ ਨਾ ਜੀ?
ਉਧਰੋਂ ਲਿਆਉਂਦੇ ਆ ਜੀ ਆਪਾਂ।
ਹਾਂ, ਉਧਰੋਂ ਲਾਉਂਦੇ ਆ, ਕਾਲਾ ਲੂਣ ਹੈਗਾ। ਲੱਸੀ ਲੁੱਸੀ 'ਚ ਪੈ ਜਾਂਦਾ ਏ।
ਤੇ ਇਹਦਾ ਪ- ਹਾਂਜੀ, ਹੋਰ ਕੀ ਕੀ ਆ ਆਪਣੇ ਕੋਲੇ?
ਆ ਮੇਥੀ ਹੈ ਜੀ, ਮੇਥੀ ਨੇ ਕੜੀ ਕੁੜੀ ਤੇ ਦਾਲ ਦੂਲ ਤੇ ਪੈਂਦੀ ਏ। ਪੱਤਿਆਂ ਵਾਲੀ ਨਾਗੌਰ ਜ਼ਿਲ੍ਹੇ ਦੀ ਮੇਥੀ ਹੁੰਦੀ ਏ।
ਹਾਂ।
ਇਹਦੇ ਵਿੱਚ ਮਿੱਟੀ ਤਾਲਾ ਕੁਛ ਵੀ ਨਹੀਂ, ਸਾਫ ਸੁਥਰੀ ਮੇਥੀ ਹੈਗੀ ਹੈ ਦੇਖੋ।
ਅੱਛਾ, ਤੇ ਇਹਦਾ ਪੰਜਾਬ ਨਾਲੋਂ ਆਪਣਾ ਇੱਧਰ ਰੇਟ ਦਾ ਫਰਕ ਹੁੰਦਾ ਕਿ ਉਨਾ ਹੀ ਹੁੰਦਾ ਜੀ?
ਹਾਂ,
ਫਰਕ ਹੈ ਜੀ, ਫਰਕ ਹੈ ਰੇਟ ਦਾ।
ਫਰਕ ਹੁੰਦਾ ਜੀ, ਫਰਕ।
ਅੱਛਾ, ਬਸ ਸਭ ਤੋਂ ਵੱਡੀ ਗੱਲ ਇਹ ਆ ਬਈ ਜੀ ਮਾਰੂ ਹੋਣੀਆਂ ਚਾਹੀਦੀਆਂ ਉੱਧਰੋਂ।
ਮਾਰੂ ਹੈ, ਬਰਾਨੀ ਇਲਾਕੇ ਦੇ ਆ ਜੀ।
ਹਾਂ, ਬਰਾਨੀ ਹੈ ਜੀ।
ਹਾਂ, ਬਰਾਨੀ ਇਲਾਕੇ ਦਾ ਹੋਣਾ ਚਾਹੀਦਾ।
ਆ ਜੀਰਾ ਜਮਾ ਸਾਫ ਹੈ, ਜੋ ਕੋਈ ਡੱਕਾ ਨਹੀਂ, ਕਚਰਾ ਨਹੀਂ ਹੈਗਾ ਇਹਦੇ ਵਿੱਚ।
ਹਾਂ, ਮੰਡੀ
ਹੁਣ ਮੇਥੀ ਦੇ ਵਿੱਚ ਕੋਈ ਡਾਲੀ, ਕੋਈ ਪੱਥਰ, ਮਿੱਟੀ ਨਹੀਂ ਹੁੰਦੀ, ਕਚਰਾ ਕੁਚਰਾ ਨਹੀਂ ਹੁੰਦਾ, ਸਾਫ ਹੁੰਦੀ ਹੈ।
ਅੱਛਾ।
ਇਹ ਧਨੀਆ ਹੈਗਾ, ਸਾਫ ਹੈਗਾ, ਸਾਬਤਾ ਧਨੀਆ ਹੈ, ਨਵਾਂ ਧਨੀਆ।
ਹਾਂਜੀ ਬਾਈ, ਸਾਰੀਆਂ ਚੀਜ਼ਾਂ ਦਾ ਰੇਟ ਦੱਸਿਓ ਜੀ।
ਇਹ ਜੀਰਾ ਹੈਗਾ ਜੀ, ਐਵੇਂ ਤਾਂ ਪੰਜ ਸੌ ਵੇਚਦੇ ਆ, ਚਾਰ ਸੌ ਰੁਪਏ ਦੇਂਦੇ ਸਾਬਤਾ ਜੀਰਾ।
ਠੀਕ ਹੈ ਜੀ।
ਕਿਲੋ।
ਹਾਂ, ਜਮਾ ਸਾਫ ਸੁਥਰਾ ਜੀਰਾ ਹੈਗਾ, ਚਾਰ ਸੌ ਰੁਪਏ।
ਉਸ ਤੋਂ ਬਾਅਦ ਧਨੀਆ ਜੀ।
ਆਹ ਧਨੀਆ ਦੋ ਸੌ ਰੁਪਏ ਕਿਲੋ ਹੈ ਜੀ। ਵਧੀਆ ਦੇਸੀ ਧਨੀਆ ਹੈਗਾ ਆਪਣੇ ਕੋਲੇ, ਵਧੀਆ ਪੂਰਾ।
ਠੀਕ ਹੈ ਜੀ।
ਹਾਂ,
ਉਸ ਤੋਂ ਬਾਅਦ?
ਸੌਂਫ ਹੈਗੀ, ਐਵੇਂ ਤਾਂ ਤਿੰਨ ਸੌ ਮੰਗਦੇ ਆ, ਦੋ ਸੌ ਰੁਪਏ ਦਿੰਦੇ ਆ। ਫਿਕਸ ਰੇਟ ਸਾਡਾ ਦੋ ਸੌ ਰੁਪਏ ਹੈ।
ਠੀਕ ਹੈ ਜੀ। ਹਾਂਜੀ।
ਸਾਬਤੀ ਸੌਂਫ ਸੌਂਫ ਹੈ, ਬਹੁਤ ਵਧੀਆ।
ਹਾਂਜੀ।
ਇਹ ਮੇਥੀ ਦਾ ਹੈਗਾ ਦਸ ਰੁਪਏ ਪੈਕਟ ਹੈ ਸਿੱਧਾ।
ਠੀਕ ਹੈ ਜੀ। ਜੇ ਮੰਨ ਲਓ ਇਕੱਠੀਆਂ ਲੈਂਦਾ ਤਾਂ ਥੋੜ੍ਹਾ ਬਹੁਤਾ ਮਾਣ ਤਾਣ
ਹਾਂ, ਬਸ ਦੇ ਕਰ
ਕਰ ਦਾਂਗੇ,
ਕਰ ਦੂੰ।
ਦਿੰਦੇ ਹਾਂ,
ਕੋਈ ਨਹੀਂ।
ਹਾਂਜੀ, ਠੀਕ ਆ।
ਲੈਸ ਕਰ ਦਿੰਦੇ।
ਬਾਕੀ ਹੋਰ ਵੀ ਆਈਟਮਾਂ ਹੁੰਦੀਆਂ ਜੀ?
ਇਹ ਲੂਣ ਹੈਗੇ,
ਆ ਆ ਨਮਕ ਹੈ ਜੀ,
ਅੱਛਾ, ਠੀਕ ਹੈ ਜੀ।
ਪੰਦ ਵੀਹ ਦਾ ਹੀ ਵੇਚਦੇ ਆ, ਪੰਦਰਾਂ ਦਾ ਹੀ ਦੇ ਦਿੰਦੇ ਆ।
ਵੀਹ ਦਾ ਪੈਕਟ।
ਠੀਕ ਹੈ, ਠੀਕ ਹੈ।
ਆਹ ਕਾਲੇ ਲੂਣ ਦਾ, ਇਹ ਕਾਲੇ ਜੀਰਾ ਜੂਰਾ ਸਭ ਪੀਸਿਆ ਹੁੰਦਾ ਇਹਨਾਂ ਦੇ ਵਿੱਚ।
ਬਸ ਠੀਕ। ਸੋ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਜੀ, ਦੇਖੋ ਇਹ ਵੀਰ ਮੋਟਰਸਾਈਕਲ 'ਤੇ ਰਾਜਸਥਾਨ ਤੋਂ ਆਉਂਦੇ ਆ, ਮਿਹਨਤ ਕਰਦੇ ਆ। ਸੋ ਇਹੋ ਜਿਹੇ ਵੀ ਹਾਂ, ਸੋ ਇਹੋ ਜਿਹੇ ਵੀਰਾਂ ਦੀ ਜ਼ਰੂਰ ਸਪੋਰਟ ਕਰਿਆ ਕਰੋ।
ਪਰੇ ਪਰੇ ਵੀ ਮੋਟਰਸਾਈਕਲ ਖੜਿਆ।
ਨਾਲੇ ਤਾਂ ਆਪਾਂ ਨੂੰ ਮਾਰੂ ਇਲਾਕੇ ਦਾ ਸੌਦਾ ਮਿਲਦਾ ਜੀ, ਬਾਕੀ ਰੇਟ ਵੀ ਬਾਜ਼ਾਰ ਨਾਲੋਂ ਬਾਈਆਂ ਜੀ ਘੱਟ ਹੁੰਦੇ ਆ। ਸੋ ਬੇਨਤੀ ਆ ਕਿ ਅਜਿਹੇ ਵੀਰਾਂ ਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ।
ਮਿਹਨਤ ਹੈਗੀ ਜੀ, ਮਿਹਨਤ ਵੀ, ਠੱਗੀ ਚੋਰੀ ਨਹੀਂ ਕਰਦੇ, ਆਪਦੀ ਮਿਹਨਤ ਨਾਲ ਵਧੀਆ ਵੇਚਦੇ ਆ, ਸੁਥਰਾ ਸਾਮਾਨ ਵੇਚਦੇ ਆ ਬਸ।
ਠੀਕ ਆ, ਬਾਈ ਜੀ ਆਂਦੇ ਜੀ ਮਿਹਨਤ ਕਰਦੇ ਆ, ਸਾਫ ਸੁਥਰਾ ਸਮਾਨ ਵੇਚਦੇ ਆ ਉਹ।
ਹਾਂ, ਕੋਈ ਠੱਗੀ ਚੋਰੀ ਨਹੀਂ ਹੈਗੀ ਇਹਨਾਂ ਦੇ ਵਿੱਚ।
ਠੀਕ ਆ, ਠੀਕ ਆ।
ਸਾਬਤਾ ਸਮਾਨ ਹੈ, ਕੋਈ ਪੀਸੇ ਦੇ ਹੋਏ ਨਾ ਪੀਸੇ ਦੀ ਕੋਈ ਠਗਾਈ ਹੁੰਦੀ ਹੈ ਇਹਨਾਂ ਦੇ ਵਿੱਚ, ਕੋਈ ਠਗਾਈ ਨਹੀਂ।
ਹੂੰ।
ਅੱਗੇ ਨਹੀਂ ਹੈਗੀ।
ਸਾਬਤਾ ਧਨੀਆ ਹੈ, ਸਾਬਤਾ ਹੀ ਅਹ, ਜੀਰਾ ਹੈਗਾ, ਸਾਬਤਾ ਹੀ ਸੌਂਫ ਹੈਗੀ, ਕਾਲਾ ਲੂਣ ਹੈਗਾ ਪੀਸਿਆ ਹੈ ਜਮਾਂ।
ਜੀਰਾ ਹੈ।
ਲੱਸੀ ਲੁੱਸੀ ਤੇ ਪੈਣ ਵਾਲਾ ਸਾਬਤੀ ਮੇਥੀ ਹੈ, ਦੇਖ ਲਓ, ਕੋਈ ਕਚਰਾ ਵਾਲੀ
ਹਾਂ ਠੀਕ।
ਪੱਤੇ ਵਾਲੇ।
ਮੇਥੀ, ਪੱਤਿਆਂ ਵਾਲੀ, ਨਾਗੌਰ ਦੀ ਹੁੰਦੀ ਹੈ।
ਹਾਂ ਹਾਂਜੀ, ਤੁਸੀਂ ਦੇਖ ਸਕਦੇ ਹੋ ਬਾਈ ਜੀਆਂ ਦੇ ਵੀ ਸਾਡੇ ਕੋਲੇ ਸਾਬਤਾ ਹੀ ਸਮਾਨ ਹੁੰਦਾ, ਕਿਉਂਕਿ ਪੀਸ ਕੇ ਤਾਂ ਕੋਈ ਵਿੱਚ ਹੋਰ ਮਿਲਾਵਟ
ਹਾਂ,
ਹੂੰ।
ਵੀ ਕਰ ਸਕਦਾ। ਸੋ ਸਾਬਤੇ 'ਚ ਕੋਈ ਵੀ ਬਾਈ ਜੀਆਂ ਦੇ ਮਿਲਾਵਟੀ ਕੋਈ ਨਹੀਂ।
ਅਸੀਂ ਨਹੀਂ।
ਬਾਕੀ ਜੇ ਬਾਈ ਜੀ ਤੋਂ ਇਕੱਠਾ ਸਮਾਨ ਖਰੀਦਣਾ ਚਾਹੁੰਦਾ ਇਹਨਾਂ ਤੋਂ, ਇਹਨਾਂ ਦਾ ਬਾਈਆਂ ਦਾ ਆਪਾਂ ਨੰਬਰ ਸਕਰੀਨ 'ਤੇ ਚਲਾ ਦਿਆਂਗੇ, ਸੋ ਜ਼ਰੂਰ ਬਾਈ ਜੀ ਨੂੰ ਫੋਨ ਕਰਨਾ। ਬਾਕੀ ਬੇਨਤੀ ਹੈ, ਜਦੋਂ ਵੀ ਇਹ ਬਾਈ ਆਉਣ, ਜ਼ਰੂਰ ਇਹਨਾਂ ਤੋਂ ਸਮਾਨ ਖਰੀਦਿਆ ਕਰੋ, ਤਾਂ ਕਿ ਮਿਹਨਤ ਕਰਦੇ ਆ, ਇਹ ਹੋਰ ਤਕੜੇ ਹੋ ਕੇ ਮਿਹਨਤ ਕਰਨ।
ਸਹੀ
ਸਾਰੀਆਂ ਸੰਗਤਾਂ ਦਾ ਧੰਨਵਾਦ।
ਸਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਬਾਈ।